ਭਾਜੀ, ਕੀ ਨਾਮ ਤੁਹਾਡਾ?
ਜਸਪਾਲ।
ਜਸਪਾਲ ਜੀ, ਕਦੋਂ ਦੇ ਦੀਵੇ ਬਣਾ ਰਹੇ ਹੋ?
ਕਾਫੀ ਦੇਰ ਤੋਂ ਬਣਾ ਰਹੇ ਹਾਂ ਦੀਵੇ ਅਸੀਂ। ਤਕਰੀਬਨ ਆਪਣੀ ਹੋਸ਼ ਤੇ ਸੰਭਾਲੀ ਦੀਵੇ ਬਣਾਉਣ ਲੱਗਾ ਮੈਂ ਤੇ। ਪਹਿਲੇ ਮਾਤਾ ਪਿਤਾ ਵੀ ਸਾਡੇ ਕੰਮ ਇਹੋ ਕਰਦੇ ਜੱਦੀ ਪੁਸ਼ਤੀ। ਹਾਂਜੀ। ਉਹ ਵੀ ਇਹ ਕੰਮ ਇਹੋ ਕਰਦੇ ਰਹੇ ਆ। ਭਾਂਡੇ ਬਣਾਉਣੇ, ਦੀਵਾਲੀ ਤੇ ਆਣ ਕੇ ਦੀਵੇ ਬਣਾਉਣੇ।
ਤੇ ਫਿਰ ਕਦੋਂ, ਦੀਵਾਲੀ ਤੋਂ ਕਿੰਨਾ ਚਿਰ ਪਹਿਲਾਂ ਸ਼ੁਰੂ ਕਰ ਦਿੰਦੇ ਸੀ?
ਇੱਕ ਮਹੀਨਾ ਕਿਸ ਤਰ੍ਹਾਂ, ਇੱਕ ਮਹੀਨਾ ਕਿਸ ਤਰ੍ਹਾਂ ਕੰਮ।
ਤੇ ਪਰਿਵਾਰ 'ਚ ਫਿਰ ਕਦੋਂ ਤੋਂ ਸ਼ੁਰੂ ਕੀਤੇ ਨੇ ਬਣਾਉਣੇ?
ਪਰਿਵਾਰ 'ਚ ਹੁਣ ਹੋ ਚਲੇ 10-12 ਦਿਨ ਮੈਨੂੰ ਬਣਾਉਂਦੇ ਨੂੰ।
ਅੱਛਾ ਜੀ।
ਹਾਂ।
ਤੇ ਸਾਰਾ ਪਰਿਵਾਰ ਲੱਗ ਜਾਂਦਾ ਜੀ?
ਨਹੀਂ, ਸਾਰਾ ਨਹੀਂ।
ਅੱਛਾ ਜੀ।
ਸਾਰਾ ਨਹੀਂ, ਸਾਰਾ ਨਹੀਂ ਕੰਮ, ਜਿਹੜਾ ਮਤਲਬ ਇਹਨੂੰ ਜਾਣਦਾ ਉਹ ਕੰਮ ਕਰ ਸਕਦਾ, ਦੂਸਰਾ ਨਹੀਂ, ਦੂਜਾ ਪਰਿਵਾਰ ਨਹੀਂ।
ਕਿੰਨੀਆਂ ਪੀੜ੍ਹੀਆਂ ਤੋਂ ਕਰਦੇ ਜੀ ਕੰਮ?
ਪੀੜ੍ਹੀਆਂ ਹੁਣ ਜੀ ਤਕਰੀਬਨ ਜੋ ਪਾਕਿਸਤਾਨ ਆਇਆ, ਮਾਂ ਪਿਓ ਤਾਂ ਉੱਧਰ ਆਇਆ ਸੀ, ਉਦੋਂ ਲੈ ਕੇ ਕੰਮ ਕਰ ਰਹੇ ਹਾਂ।
ਅੱਛਾ ਜੀ।
ਹਾਂ।
ਫਿਰ ਇਹਦੇ ਵਾਸਤੇ ਕੋਈ ਖਾਸ ਮਿੱਟੀ ਹੁੰਦੀ ਹੈ?
ਖਾਸ ਖਾਸ। ਮਾੜੀ ਮਿੱਟੀ ਦੇ ਨਹੀਂ ਬਣਦੇ, ਚੀਕਣੀ ਮਿੱਟੀ, ਪਿਓਰ ਮਿੱਟੀ ਚਾਹੀਦੀ, ਕਾਲੀ ਮਿੱਟੀ ਵੀ ਚੀਕਣੀ, ਪਿਓਰ ਮਿੱਟੀ ਸਾਫ਼ ਕਰਕੇ ਛਾਨਣੇ, ਚੰਗੀ ਤਰ੍ਹਾਂ ਛਾਣ ਛੂਣ ਕੇ ਬਣਾ ਕੇ ਕੁੱਟ ਕੇ ਉਹਨੂੰ ਫੇਰ।
ਇਹ ਬਣਦੇ ਕਿੱਦਾਂ ਵਾ ਫਿਰ, ਕਿਸ ਤਰ੍ਹਾਂ ਪਕਾਉਂਦੇ ਹੋ, ਇਹ ਦੱਸ ਦਿਓ ਮਾੜਾ ਜਿਹਾ।
ਪਕਾਨੇ ਨੂੰ ਦੀਵਾ ਤਿਆਰ ਹੋ ਗਿਆ, ਸੁੱਕ ਗਿਆ, ਉਹਨੂੰ ਇਕੱਠਾ ਢੇਰੀ ਲਾ ਕੇ ਥੱਲੇ ਬਾਲਣ, ਪਾਥੀਆਂ ਲਾ ਕੇ ਥੱਲੇ ਫਿਰ ਦੀਵਾ ਪਾਉਣਾ ਉਹ। ਤੇ ਫਿਰ ਉਹ ਦੀਵਾ ਫਿਰ ਉੱਤੇ ਪਾ ਕੇ, ਮਤਲਬ ਕਿ ਪਾਥੀ ਬਾਲਣ ਪਾ ਕੇ ਦੀਵਾ ਤਿਆਰ ਕਰ ਲਈਦਾ। ਤੇ ਰਾਤ ਨੂੰ ਅੱਗ ਲਾ ਕੇ ਤੇ ਨਾਲ ਹੀ ਫਿਰ ਤਿਆਰ ਹੋ ਜਾਂਦਾ ਹੈ।
ਜਿੱਦਾਂ ਹੁਣ ਚਾਈਨਾ ਦੇ ਦੀਵੇ ਆ ਗਏ ਦੇ ਆ, ਉਹਦੇ ਨਾਲ ਤੁਹਾਡਾ ਰੋਜ਼ਗਾਰ ਤੇ ਫਰਕ ਪੈਂਦਾ?
ਉਹਦੇ ਨਾਲ ਇਹਦਾ ਕਨੈਕਸ਼ਨ ਕੋਈ ਨਹੀਂ, ਇਹ ਦੀਵਾ ਅਸਲ ਦੀਵਾ ਹੁੰਦਾ ਹੈ, ਉਹਦਾ ਮਤਲਬ ਕੋਈ ਨਹੀਂ।
ਦੀਪਮਾਲਾ ਤਾਂ ਅਸਲ ਇਹੀ ਹੈ ਨਾ।
ਹਾਂ, ਜਿਹੜੀ ਦੀਵਾਲੀ ਅਸਲ ਇਹ ਦੀਪਮਾਲਾ ਇਹੋ ਇਹਦੇ ਨਾਲ ਮਨਾਈ ਜਾਂਦੀ ਹੈ।
ਕੋਈ ਆਰਡਰ ਤੇ ਬਣਾਉਂਦੇ ਕਿ ਫਿਰ ਉੱਦਾਂ ਹੀ ਲੋਕੀ ਲੈ ਕੇ ਜਾਂਦੇ ਆਪਣੇ?
ਨਹੀਂ, ਆਪਣੇ ਤਾਂ ਬਣਾ, ਜਦੋਂ ਲੋੜ ਆ ਜਾਂਦਾ, ਕੋਈ ਆਰਡਰ ਵੀ ਦੇ ਦਿੰਦਾ, ਉੱਤੇ ਬਣਾ ਲਈਦੇ ਨੇ। ਜਿਸ ਤਰ੍ਹਾਂ ਕਿ 10,000 ਚਾਹੀਦਾ, 20,000 ਚਾਹੀਦਾ, ਜਿੰਨਾ ਵੀ ਚਾਹੀਦਾ ਓਨੇ ਬਣਾ ਤਿਆਰ ਕਰ ਦਿੰਦੇ ਨੇ। ਆਹ ਕੰਮ। ਹੋਰ?
ਇਹੋ ਮਿਹਨਤ ਕਰਕੇ ਬੱਚੇ ਪਾਲੇ।
ਕੀ ਨਾਮ ਤੁਹਾਡਾ?
ਅਮਰ ਕੌਰ।
ਕਦੋਂ ਦੇ ਦੀਵੇ ਬਣਾ ਰਹੇ ਹੋ ਤੁਸੀਂ?
ਇਹ ਹੁਣ ਤੇ ਭਾਦਰੋਂ ਮਹੀਨੇ ਦੇ ਲੱਗੇ ਆ, ਤੇ ਉਸ ਤਰ੍ਹਾਂ ਤਾਂ ਸਾਰੀ ਉਮਰ ਅਸੀਂ ਮਿੱਟੀ ਘੱਟਾ ਹੀ ਕਰਦੇ ਰਹੇ ਹਾਂ।
ਅੱਛਾ ਜੀ।
ਇਹੋ ਬਰਤਨ ਹੀ ਬਣਾਣੇ ਨੇ ਤੇ ਇਹੋ ਹੀ ਵੇਚਣੇ ਨੇ, ਇਹੋ ਹੀ ਪਰਿਵਾਰ ਪਾਲਿਆ, ਵਿਆਹਿਆ, ਹੁਣ ਅਸੀਂ ਮਰਨ ਦੇ ਟਾਂ ਤੇ ਆ ਗਏ।
ਤੇ ਸਾਥ ਕੌਣ ਦਿੰਦਾ ਤੁਹਾਡੇ ਨਾਲ?
ਹੈਂ?
ਸਾਥ ਕੌਣ ਦਿੰਦਾ ਦੀਵਿਆਂ ਦੇ ਵਿੱਚ?
ਦੀਵੇ ਕੌਣ ਬਣਵਾਉਂਦਾ ਤੁਹਾਡੇ ਨਾਲ?
ਮੇਰਾ ਬੰਦਾ ਬਣਾਉਂਦਾ, ਰਤਨ ਲਾਲ।
ਅੱਛਾ ਜੀ।
ਹਾਂ, ਰਤਨ ਲਾਲ ਬਣਾਉਂਦੇ।
ਤੇ ਫਿਰ ਕਦੋਂ ਸ਼ੁਰੂ ਕਰ ਦਿੰਦੇ ਜਦੋਂ ਦੀਵਾਲੀ ਆਉਂਦੀ ਹੈ?
ਉਹ ਇਸ ਤਰ੍ਹਾਂ ਹੀ ਕਰਦੇ ਰਹਿੰਦੇ ਨੇ।
ਫਿਰ ਕਿੰਨੇ ਕੁ ਦੀਵੇ ਬਣਾ ਲੈਂਦੇ ਰੋਜ਼ ਦੇ ਤੁਸੀਂ?
ਉਹ 300, ਹੁਣ ਨਾ ਸਰੀਰ ਮਾੜਾ ਹੋ ਗਿਆ ਨਾ, ਤੇ 300 ਹੀ ਬਣਦਾ ਮਸਾਂ ਰੋਜ਼ ਦਾ। ਆਹ, ਮਸਾਂ ਹੀ 300 ਦਾ ਬਣਦਾ। ਐਤਵਾਰ ਦੇ ਆ ਬਣੇ ਨੇ।
ਕਿੱਦਾਂ ਬਣਾਉਂਦੇ ਹੋ, ਕਿੱਦਾਂ ਪਕਾਉਂਦੇ, ਦੱਸੋ।
ਆਵੇ ਪੁੱਤਰ, ਭੱਠੀ ਬਣੀ ਦੀ, ਗੋਹੇ ਪਾ ਕੇ ਬਣਾਈ ਦੇ ਨੇ, ਫਿਰ ਸੈਲਰ ਲਿਆਈ ਦਾ।
ਅੱਛਾ ਜੀ।
ਪਰਾਲੀ ਪਾਈ ਦੀ ਏ, ਸੈਲਰ ਪਾਈ ਦਾ ਏ, ਤੇ ਬੜੇ ਮਿਹਨਤ ਬੜੀ ਏ, ਬਹੁਤ ਮਿਹਨਤ ਏ, ਕਹਿਣ ਦੀ ਗੱਲ ਨਹੀਂ।
ਫਿਰ ਆਰਡਰ ਤੇ ਹੀ ਬਣਾਉਂਦੇ ਤੁਸੀਂ?
ਹੈਂ?
ਆਰਡਰ ਤੇ ਹੀ ਬਣਾਉਂਦੇ ਹੋ?
ਆਰਡਰ ਤੇ ਵੀ ਬਣਾਉਂਦੇ ਜੀ, ਜੇ ਕਿਸੇ ਨੇ ਆਰਡਰ ਲੈਣਾ ਹੋਏ ਤੁਹਾਡੇ ਕੋਲ?
ਹੋਰ ਨਹੀਂ ਕੋਈ ਬਣਾਉਂਦਾ। ਐਤਕੀਂ ਮਿੱਟੀ ਨਹੀਂ ਮਿਲਦੀ ਪਈ।
ਅੱਛਾ ਜੀ।
ਬਹੁਤ ਲੋਕੀ ਤਰਲੇ ਪਾਉਣ ਡੇ, ਸਾਡੀ ਪਰੋਂ ਦੀ ਰੇਹੜਾ ਪਈ ਸੀ। ਅੱਛਾ ਜੀ। ਤੇ ਜਿਹੜੀ ਅਸੀਂ ਬਣਾਈ ਏ।
ਅੱਗੋਂ ਮਿੱਟੀ ਨਹੀਂ ਮਿਲੀ?
ਅੱਗੋਂ ਮਿੱਟੀ ਨਹੀਂ ਮਿਲੀ।
ਫਿਰ ਗੁਜ਼ਾਰਾ ਇਹ ਤੋਂ ਕਰਦੇ ਕਿ ਕੰਮ ਹੋਰ ਵੀ ਕਰਦੇ ਨਾਲ ਕੁਛ?
ਹੋਰ ਕੀ ਕਰਨਾ ਪੁੱਤ, ਪਹਿਲੋਂ ਕਰਦੇ ਹੁੰਦੇ ਸੀ ਵਪਾਰ ਸ਼ਪਾਰ ਦਾ।
ਹਾਂਜੀ।
ਤੇ ਹੁਣ ਸਰੀਰ ਵੀ ਰਹਿ ਗਿਆ ਤੇ ਬੱਚੇ ਵੀ ਵੱਖ ਹੋ ਗਏ। ਹੁਣ ਹਾਂ, ਇਹੋ ਮਿੱਟੀ ਘਟਾ ਹੀ ਕਰਕੇ ਤੇ ਆਪਣਾ ਢਿੱਡ ਪਾਲਣਾ, ਸਮਝੇ, ਆਪਣਾ ਖਰਚਾ ਕਰਨਾ।
ਪਰ ਇਹ ਵੀ ਇੱਕ ਹੁਨਰ ਆ ਜਿਹੜਾ ਦੀਵੇ ਤੁਸੀਂ ਆਪ ਬਣਾਉਂਦੇ, ਨਹੀਂ ਤੇ ਅੱਜ ਕੱਲ੍ਹ ਤੇ ਚਾਈਨਾ ਦੇ ਚੱਲਦੇ ਬਹੁਤ ਜ਼ਿਆਦਾ।
ਹਾਂ, ਉਹ ਆਪ ਹੀ ਬਣਾਉਂਦੇ ਨੇ ਤੇ ਮੈਂ ਕੋਲੋਂ ਕਰਦੀ ਕੁਰਦੀ ਰਹਿੰਦੀ ਹਾਂ ਉਰਾ ਪਰਾ, ਲਾਂਭੇ ਚਾਂਭੇ।
ਸਾਥ ਤੇ ਦਿੰਦੇ ਉਹਨਾਂ ਨਾਲ?
ਹਾਂ, ਐਤਕੀਂ ਬੜੇ ਬੁਖਾਰ ਚੜ੍ਹੇ ਨੇ, ਐਤਕੀਂ ਵਿਚਾਰਾ ਇਕੱਲਾ ਹੀ ਲੱਗਾ ਏ। ਮੈਨੂੰ ਬੜੇ ਬੁਖਾਰ ਚੜ੍ਹੇ ਨੇ।
ਅੱਛਾ ਜੀ।
ਤੇ ਵਿਚਾਰਾ ਇਕੱਲਾ ਹੀ ਲੱਗਾ ਰਿਹਾ।
ਪਰ ਬਜ਼ੁਰਗ ਸਰੀਰ ਹੁੰਦਿਆਂ ਸਾਰ ਵੀ ਤੁਸੀਂ ਮਿਹਨਤ ਨਹੀਂ ਛੱਡਦੇ।
ਨਹੀਂ, ਉਹਨਾਂ ਦੀਆਂ ਪਸਲੀਆਂ ਵੀ ਨਿਕਲ ਆਈਆਂ ਤੇ ਸਰੀਰ ਕਮਜ਼ੋਰ ਹੋ ਗਿਆ। ਐਤਕੀਂ ਮਸਾਂ ਨਾ ਡਿੱਗਦਿਆਂ ਢੈਂਦਿਆਂ ਆ ਵਕਤ ਡੇ ਆਂ ਕੱਢਣ, ਅੱਗੋਂ ਨਹੀਂ ਬਣਨੇ।
ਦੀਵਾਲੀ ਦੇ ਦੀਵਾਲੀ ਫਿਰ ਇਹ ਕਰਦੇ ਤੁਸੀਂ?
ਹਾਂ, ਦੀਵਾਲੀ ਦੀਵਾਲੀ ਦੇ। ਹਰ ਦੀਵਾਲੀ ਬਣਾਈ ਦੇ ਨੇ।
ਹਰ ਦੀਵਾਲੀ?
ਹਰ ਦੀਵਾਲੀ ਬਣਾਈ ਦੇ।
ਮਾਤਾ ਜੀ, ਕਿੱਥੋਂ ਕਿੱਥੋਂ ਲੈਣ ਆਉਂਦੇ ਲੋਕੀ?
ਹੈਂ?
ਕਿੱਥੋਂ ਕਿੱਥੋਂ ਲੈਣ ਆਉਂਦੇ ਆ?
ਇਹ ਪਤਾ ਨਹੀਂ, ਜਿਹੜੇ ਬਾਹਰ ਵੇਚਦੇ ਆ।
ਹਾਂਜੀ।
ਆਹ ਤਾਂ ਇੱਥੋਂ ਹੀ ਗਿਣ ਦੇਣੇ ਨੇ।
ਅੱਛਾ ਜੀ।
ਤੇ ਉਹ ਲੈ ਜਾਂਦੇ ਨੇ ਤੇ ਬਾਹਰ ਪਿੰਡਾਂ 'ਚ ਸਕੂਟਰਾਂ ਤੇ, ਘੜੂਕਿਆਂ ਤੇ, ਸਾਈਕਲਾਂ ਤੇ ਵੇਚ ਲੈਂਦੇ ਨੇ।
ਹਾਂਜੀ।
ਅਸੀਂ ਨਹੀਂ, ਉਹ ਵਿਚਾਰਾ ਬਜ਼ੁਰਗ ਹੋ ਗਿਆ, ਉਹ ਨਹੀਂ ਹੁਣ ਵੇਚਣ ਜਾਂਦਾ।
ਉਹ ਫਿਰ ਤੁਹਾਡੇ ਕੋਲ ਇੱਥੋਂ ਲੈ ਜਾਂਦੇ ਆਣ ਕੇ?
ਹਾਂ, ਸਾਡੇ ਕੋਲ ਲੈ ਜਾਂਦੇ ਨੇ ਤੇ ਅੱਗੋਂ।